ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਜੀ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਣਾ ਹੈਗਾ ਇੱਥੇ ਦੂਸਰਾ ਦਿਨ ਬਗਾਨੇ ਦੇਸ਼ 'ਚ। ਤੇ ਹੁਣ ਚੱਲੇ ਚੱਲੇ ਆਂ ਦੁਪਹਿਰ ਵਾਲੀ ਚਾਹ ਪੀਣ। ਤੇ ਆਪਾਂ ਨੂੰ ਮਿਲਿਆ ਆਪਣਾ ਵਰਗਾ ਸਰਦਾਰ ਮੁੰਡਾ ਤਰਨ ਤਾਰਨ ਤੋਂ, ਤੇ ਅਸੀਂ ਦੋਨੇ ਇੱਕ ਰੂਮ ਦੇ ਵਿੱਚ ਹੀ ਆ ਹੁਣ। ਤੇ ਠੀਕ ਹੈ, ਚੱਲਦੇ ਹਾਂ ਚਾਹ ਪੀਣ, ਨਾਲੇ ਮਾਲ ਦੇ ਵਿੱਚੋਂ ਥੋੜਾ ਮੋਟਾ ਸਮਾਨ ਦੇਖ ਕੇ ਆਉਣਾ ਗਾ, ਲੈ ਕੇ ਆਵਾਂਗੇ। ਹਵਾ ਚੱਲਦੀ ਨਾ ਅੱਜ ਬਾਹਰ। ਘੈਂਟ ਆ ਸ਼ਹਿਰ ਪੂਰਾ।
ਸਿਗਨਲ ਦਾ ਉਹ ਸੀ ਆਪਣਾ।
ਹੈ ਸਿਗਨਲ ਉਹ ਅੱਗੇ ਵੀ ਹੈਗਾ ਸਿਗਨਲ, ਉੱਥੇ ਜਿੱਥੇ ਚਾਹ ਪੀਣੀ ਉੱਥੇ ਹੈਗਾ ਹੈਗਾ ਉੱਥੇ ਰੈੱਡ ਬੱਤੀ ਤੋਂ ਹੋ ਜਾਂਗੇ ਆਪਾਂ। ਇੱਥੇ ਇੱਕ ਗੱਲ ਬਹੁਤ ਵਧੀਆ ਵੀ ਜਦੋਂ ਆਪਾਂ ਸੜਕ ਕ੍ਰਾਸ ਕਰਨੀ ਹੁੰਦੀ ਹੈਗੀ ਤੇ ਆਪਾਂ ਨੂੰ ਵੇਟ ਨਹੀਂ ਕਰਨੀ ਪੈਂਦੀ ਹੈਗੀ, ਤੇ ਨਾਲ ਦੀ ਨਾਲ ਸਾਰੀਆਂ ਗੱਡੀਆਂ ਉੱਥੇ ਹੀ ਰੁਕ ਜਾਂਦੀਆਂ ਨੇ ਜਦੋਂ ਆਪਾਂ ਸੜਕ ਤੇ ਪਹੁੰਚ ਜਾਂਦੇ ਹੈਗੇ। ਤਾਂ ਕਰਕੇ ਇੱਥੇ ਵੀ ਖੜਨਾ ਵਗੈਰਾ ਨਹੀਂ ਬਾਹਲਾ ਪੈਂਦਾ ਹੈਗਾ। ਜਦੋਂ ਸੜਕ ਤੇ ਪੈਰ ਧਰ ਲਿਆ, ਸਾਰੀਆਂ ਗੱਡੀਆਂ ਉੱਥੇ ਹੀ ਰੁਕ ਜਾਂਦੀਆਂ ਨੇ। ਲੱਗਿਆ ਸੜਕ ਕ੍ਰਾਸ ਕਰਨ ਤੇ ਗੱਡੀਆਂ ਸਾਰੀਆਂ ਰੁਕ ਗਈਆਂ ਉੱਥੇ ਹੀ। ਤੇ ਇੱਧਰ ਵਾਲੀ ਸਾਈਡ ਚੱਲਦੇ ਹੁਣ। ਤੇ ਆ ਜੈਬਰਾ ਕ੍ਰਾਸਿੰਗ ਤੋਂ ਵੀ ਉਹ ਕਰਨਾ ਪੈਂਦਾ ਗਾ। ਇੱਥੇ ਪੀਂਦੇ ਹਾਂ ਚਾਹ, ਇੱਥੇ ਪੀ ਲਾਂਗੇ ਨਾ।
ਹੂੰ। ਮੇਰੇ ਹਿਸਾਬ ਨਾਲ ਬੰਦ ਕਰੀ ਬੈਠੇ।
ਹੈ। ਹਾਂਜੀ, ਤੇ ਆਪਾਂ ਚਾਹ ਪੀਣ ਗਏ ਸੀਗੇ ਤੇ ਚਾਹ ਵਾਲਾ ਬਾਈ ਕਹਿੰਦਾ ਹਜੇ ਚਾਹ ਰੈਡੀ ਨਹੀਂ ਹੈਗੀ, ਅੱਧੇ ਘੰਟੇ ਨੂੰ ਆਇਓ। ਤੇ ਓਨਾ ਟਾਈਮ ਅਸੀਂ ਚੱਲੇ ਹੁਣ ਮਾਲ 'ਚ। ਉੱਥੇ ਮੁੰਡੇ ਨੇ ਥੋੜਾ ਸਮਾਨ ਜਿਹਾ ਲੈਣਾ ਗਾ। ਇੱਧਰ ਆ ਗਿਆ ਬੱਸ ਸਟੈਂਡ ਆ ਕਾਲਾ ਜਿਹਾ। ਇੱਧਰ ਆ ਗਈ ਮਸਜਿਦ, ਤੇ ਹਰੇਕ ਅੱਧੇ ਕਿਲੋਮੀਟਰ ਬਾਅਦ ਇੱਥੇ ਇੱਕ ਮਸਜਿਦ ਹੈਗੀ। ਕਿੰਨੀਆਂ ਮਸਜਿਦਾਂ ਨੇ ਨਾ ਉਰੇ। ਉਹ ਗਈ ਗੱਡੀ ਪੀਲੀ ਜਿਹੀ। ਆ ਗਿਆ ਜੀ ਮਾਲ ਡਿਸਕਾਊਂਟ ਸੈਂਟਰ। ਚੱਲਦੇ ਆ ਇਹਦੇ ਅੰਦਰ ਹੁਣ ਆਪਾਂ।
ਕਈ ਥਾਵਾਂ ਤੇ ਅਲਾਊਡ ਵੀ ਨਹੀਂ ਹੁੰਦਾ ਥੋੜਾ ਜਿਹਾ।
ਹਾਂਜੀ, ਫਿਰਦੇ ਮਾਲ ਦੇ ਵਿੱਚ। ਜਿਹੜੀ ਚੀਜ਼ ਲੈਣੀ ਸੀ ਉਹ ਹਜੇ ਸਾਨੂੰ ਮਿਲ ਨਹੀਂ ਰਹੀ ਹੈਗੀ। ਚਲੋ ਉੱਪਰ ਨੂੰ ਚੱਲਦੇ ਆਂਗੇ। ਹੋਰ ਕਾਫੀ ਵੱਡਾ ਨਾ ਉਹ।
ਇੱਥੇ ਮਹਿੰਗੀ ਆ।
ਇੱਥੇ ਚਾਲੀ ਚਾਲੀ ਦੇ ਨੇ।
ਇਹ ਤਾਂ ਮਹਿੰਗੀ ਆ ਗਈਆਂ।
ਹੂੰ, ਬੱਚਿਆਂ ਵਾਲੇ ਆ ਗਈਆਂ ਆਪਣੀਆਂ ਬੰਦਿਆਂ ਵਾਲੀਆਂ। ਕਿੰਨਾ ਚੱਪਲ ਖਾਨਾ ਨਾ।
ਹੂੰ, ਇਹ ਆਵੇ ਬਾਰਾਂ ਦਸ ਬਾਰਾਂ।
ਹੂੰ, ਉਹ ਸਾਰੀਆਂ ਚੱਪਲਾਂ ਨੇ ਇੱਧਰ ਦੇਖੋ। ਤੇ ਕੰਬਲ, ਤੌਲੀਏ। ਉੱਪਰ ਤਾਂ ਕੀ ਕਰਨਾ ਯਾਰ, ਉੱਪਰ ਤਾਂ ਆਪਣਾ ਹੈ ਨਹੀਂ ਕੰਮ। ਨੀਚੇ ਚੱਲ।
ਕਿਉਂ, ਉੱਪਰ ਕੀ ਹੈ? ਉੱਪਰ ਤਾਂ ਹੋਰ ਕੱਪੜੇ ਲੱਗੇ ਵੇ।
ਨਹੀਂ, ਨੀਚੇ ਬਾਹਰ ਚੱਲਦੇ ਆਪਾਂ।
ਆਊਗਾ।
ਇੱਧਰ ਕੀ ਹੋ?
ਇੱਧਰ ਕੀ ਹੈ? ਸਿੰਗਲ ਬਲੈਂਕਟ।
ਅੱਛਾ, ਕੰਬਲ, ਪਰਦੇ।
ਸਿੰਗਲ, ਹਾਂ, ਆਹ ਕੰਮ ਹੋਣਗੇ ਆਪਣੇ।
ਹਾਂ,
ਜਿੱਦੇ ਰੂਮ ਲਿਆ ਅੱਜ ਲਾਂਗੇ ਪੋਲਾ ਜਿਹਾ।
ਇੱਥੇ ਆ ਗਏ ਤੌਲੀਏ, ਕੰਬਲ, ਤੌਲੀਏ, ਗੱਦੇ, ਸਰਾਣੇ।
ਆਹ ਚੀਜ਼ਾਂ ਘੈਂਟ ਆ।
ਹੂੰ, ਆਹ ਲੈ ਕੇ ਚੱਲੇ ਆ ਕੱਛੇ ਜੀ।
ਹੂੰ, ਇਹ ਤਾਂ ਲਵਾਂਗੇ, ਇਹ ਤਾਂ ਜ਼ਰੂਰ ਲਵਾਂਗੇ।
ਨਹੀਂ, ਇਹਨਾਂ ਦੇ ਵਿੱਚ ਵੀ ਐ ਕੱਛੇ ਨੇਗੇ ਹੋਰ ਆ ਦੇ।
ਨਹੀਂ, ਇਹਨਾਂ ਚ ਹੈਗੇ ਆ।
ਉਹ ਯਾਰ ਹੈਗੇ ਆ ਉਹਦੇ ਵਿੱਚ ਯਾਰ।
ਇਹ ਵੀ ਉਹੀ ਵਿਦਆਊਟ ਜੇਬਾਂ ਵਾਲਾ ਹੋਊਗਾ।
ਹਾਂ, ਪਸੰਦ ਆ ਗਏ ਸੀ ਪਰ ਇਹਦੇ ਉਧਰ ਬਲੈਕ ਸਾਈਡ ਪਿਆ ਹੈਗਾ, ਬਲੈਕ ਕਲਰ ਉਹ ਪਸੰਦ ਸੀ, ਬਟ ਉਹਦੇ ਜੇਬਾਂ ਨਹੀਂ ਹੈਗੀਆਂ।
ਹੂੰ
ਇਹ ਸਪੋਰਟਸ ਹੀ ਆ ਸਾਰਾ ਕੰਮ ਇੱਥੇ।
ਹੂੰ
ਆਹ ਉਹ ਆ ਗਏ ਰੋਟੀ ਚ ਬਣਾਉਣ ਵਾਲੇ, ਰਸੋਈਆਂ ਵਾਲੇ।
ਹੂੰ ਆਪਾਂ ਇਹ ਫਰੂਟ ਆ ਗਿਆ, ਇਹਦੇ ਅੱਠ ਦਰਾਮ।
ਆਹ ਸੰਤਰਾ ਦੇਖੀ ਕਿੱਡੇ ਕਿੱਡੇ ਨੇ ਨਾ।
ਯੂ ਐਸ ਏ ਦਾ ਐਪਲ ਆ ਇਹ।
ਆਹ ਹਾਂ,
ਉਹ ਐਪਲ R S A lemon yellow R S A Africa Africa ਦਾ ਸੇਬ ਆ ਗਿਆ।
Africa.
ਪਪੀਤਾ ਕਿੱਥੋਂ ਦਾ ਆ ਗਿਆ ਭੈਣ ਚੋਦ?
ਗਾਲ ਨਾ ਕੱਢ।
ਉਹਨਾਂ ਨੂੰ ਕਿਹੜੀ ਸਮਝ ਆਉਂਦੀ ਆ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਪੰਤੀ ਮਿਰਚ ਆ ਗਈ। ਚਲੋ, ਗਾਜਰਾਂ, ਆਲੂ, ਟਮਾਟਰ, ਹੋਰ ਮੱਛੀ ਆ ਗਈ, ਚਿਕਨ ਆ ਗਿਆ।
ਹਾਂਜੀ, ਤੇ ਮਾਲ 'ਚੋਂ ਆਪਾਂ ਘੁੰਮ ਆਂਦਾ ਤੇ ਉਰੇ ਆ ਕੇ ਹੁਣ ਆਪਾਂ ਚਾਹ ਪੀਣ ਤੇ ਪੀਂਦੇ ਹਾਂ ਚਾਹ, ਤੇ ਨਾਲ ਨਾਲ ਖਾਵਾਂਗੇ ਬਿਸਕੁਟ ਆਪਾਂ। ਤੇ ਲੈ ਕੇ ਆਏ ਸੀ ਇਹ, ਨਾਲੇ ਆਹ ਮੁੰਡਾ ਲੈ ਕੇ ਆਇਆ ਬਿਸਕੁਟ, ਨਾਲੇ ਮੈਂ। ਤੇ ਰੂਮ 'ਚ ਆਪਾਂ ਹੁਣ ਚੱਕ ਲਿਆਂਦੇ ਬਿਸਕੁਟ, ਖਾਂਦੇ ਆਂਗੇ ਚਾਹ ਨਾਲ।
ਆਹ ਘੈਂਟ ਆ, ਆਹ ਪਵਾ ਕੇ ਘੈਂਟ ਵਾ।
ਆਹ ਪਾ ਲਈ ਜੀ। ਤੇ ਇੱਕ ਆਹ ਨੇ ਦੇਖੋ ਸੀ ਐਨ ਸੀ ਖੋਲਾ।
ਇਹਨਾਂ ਨੂੰ ਨਾ ਕਦੇ ਭੈਣ ਚੜੀਆਂ ਨੂੰ ਵਿੱਚ ਲੈ, ਉਹਨਾਂ ਕਹਿਣਾ ਸਾਲੇ ਪੰਜ ਪੱਕੇ ਫੜ ਲਏ।
ਹਾਂਜੀ, ਤੇ ਚਾਹ ਵਗੈਰਾ ਆਪਾਂ ਪੀ ਜਾਂਦੀ ਤੇ ਰੂਮ 'ਚ ਉਸ ਤੋਂ ਬਾਅਦ ਕਰੀ ਘੰਟਾ ਰੈਸਟ। ਤੇ ਹੁਣ ਆਪਾਂ ਆਏ ਸੀ ਇੱਧਰ ਬੀਚ ਵਾਲੀ ਸਾਈਡ, ਇੱਧਰ ਹੀ ਹੋਵੇ ਉਹ ਅੱਗੇ ਆਹ ਚੌਂਕ ਉਹ ਆ ਗਿਆ ਨਾ, ਇਸ ਤੋਂ ਅਗਲੇ ਚੌਂਕ 'ਚ
ਅੱਗੇ ਉਹ ਹੂੰ ਇੱਥੇ ਦੀ
ਆ। ਮਗਰ ਸ਼ਹਿਰ 'ਚ ਦੇਖ ਬਿਲਡਿੰਗਾਂ ਕਿੰਨੇ ਘੈਂਟ ਦੇਖੋ। ਉਹ ਇੱਧਰ ਆ ਗਈ ਮਸਜਿਦ, ਉਹ ਸਾਹਮਣੇ ਬੀਚ ਆ ਗਈ।
ਨਹੀਂ ਦੂਰ ਆ।
ਦੂਰ ਨਹੀਂ, ਬਸ ਆਹੀ ਆ ਲਾਸਟ ਚੌਂਕ ਆ ਗਿਆ ਹੁਣ। ਉਹ ਉਧਰ ਸਾਹਮਣੇ ਆ ਬਿਲਡਿੰਗਾਂ ਦੇ ਪਿੱਛੇ ਆਪਾਂ ਰਹਿਣੇ ਆਗੇ। ਹਾਂਜੀ, ਤੇ ਪਹੁੰਚ ਗਏ ਆਪਾਂ ਬੀਚ ਤੇ। ਤੇ ਆ ਲੱਗੇ ਪਏ ਨੇ ਫੁੱਟਬਾਲ ਖੇਡਣ ਤੇ ਕਈ ਆਪਣੇ ਵਰਗੇ ਨਹਾਈ ਜਾਂਦੇ ਨੇ ਵਿੱਚ। ਤਕੜਾ ਮਾਹੌਲ, ਇੱਕ ਨੰਬਰ ਕੰਮ ਆ।
ਚੱਲ ਹੋ ਥੱਲੇ। ਤਾਂ ਵਾਲਾ ਵਧੀਆ ਇੱਧਰ।
ਹੂੰ।
ਚੱਲ ਸ਼ੁਰੂ।
ਪਾਣੀ ਪਾਣੀ ਅੰਦਰ ਇਹਦੇ। ਥੱਲੇ ਹੁਣ ਵਾਪਸ ਉਧਰ ਨੂੰ।
ਚੱਲ।
ਆਪਣੇ ਨਾਲੋਂ ਜਵਾਕ ਚੰਗੇ ਨੇ, ਛੋਟੇ ਛੋਟੇ ਜਵਾਕ ਨਹਾਈ ਜਾਂਦੇ ਨੇ।
ਸਮੁੰਦਰਾਂ 'ਚ ਨਹਾਈ ਜਾਂਦੇ ਆ।
ਉਹ ਦੇਖੋ ਕਿੱਡੇ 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 ਯੱਲਾ, ਆਪਾਂ ਇਹ ਆਪਣੇ ਤੋਂ ਛੋਟੇ ਨੇ।
ਹੂੰ।
ਹਾਂਜੀ, ਤੇ ਇਹ ਆ ਵਿਊ ਇੱਥੋਂ ਦਾ ਸਨਸੈਟ ਦਾ। ਤੇ ਛੇ ਵੱਜ ਗਏ, ਛੇ ਵੱਜ ਗਏ ਨਾ, ਸੱਤ ਵੱਜਣ ਵਾਲੇ, ਸੱਤ ਵੱਜਣ ਵਾਲੇ ਨੇਗੇ।
ਸੱਤ ਵਜੇ ਨਾਲ
ਤੇ ਬਸ ਸੂਰਜ ਛਿਪਣ ਲੱਗ ਗਿਆ। ਤੇ ਬਾਕੀ ਅਸਲੀ ਬੀਚ ਇਹਦੇ ਪਰਲੇ ਪਾਸੇ ਹੈਗੀ, ਤੇ ਇੱਧਰਲੀ ਸਾਈਡੋਂ ਅਸੀਂ ਬੈਠਣ ਖਾਤਰ ਆ ਗਏ। ਇੱਧਰ ਭੀੜ ਭੜੱਕਾ ਘੱਟ ਸੀਗਾ। ਇਹ ਨਜ਼ਾਰਾ ਇੱਥੋਂ ਦਾ।
ਸੀ ਵਾਪਸੀ।
ਹਾਂ, ਆ ਗਏ ਜੀ ਆਪਾਂ ਬੀਚ ਤੋਂ ਤੇ ਚੱਲਦੇ ਆਂ ਰੂਮ ਵੱਲ ਨੂੰ। ਤੇ ਦੇਖੋ ਕਿੰਨਾ ਘੈਂਟ ਵਿਊ ਆ ਮਗਰ, ਤੇ ਬਿਲਡਿੰਗਾਂ ਬੁਲਡਿੰਗਾਂ, ਇੱਧਰ ਲੈਂਡ ਕਰੂਜ਼ਰ।
ਜਾਂ ਦੁਪਹਿਰੇ ਨਹੀਂ ਮੈਂ ਸੁੱਤਾ, ਮੈਨੂੰ ਨੀਂਦ ਆਉਂਦੀ ਹੁਣ ਤੱਕ।
ਦੁਪਹਿਰੇ ਅੱਜ ਮੈਂ ਜ਼ਿਆਦਾ ਸੌਂ ਗਿਆ।
ਤੂੰ ਤਾਂ ਬਾਹਲਾ ਸੌਂ, ਮੈਂ ਤਾਂ ਤਿੰਨ ਵਾਰੀ ਠਾਇਆ।
ਹਾਂ ਓਏ, ਅੱਜ ਪਤਾ ਨਹੀਂ ਕੀ ਚੱਕਰ ਆ, ਨੀਂਦ ਆਈ ਵਾਲੀ ਅੱਜ,
ਰਾਤ ਨੂੰ ਤਿੰਨ ਚਾਰ ਵਾਰੀ ਗਿਆ ਵਾ ਵਾ ਤੇ।
ਪਤਾ ਨਹੀਂ ਹਜੇ ਉਹ ਥਕੇਵਾਂ ਉਤਰਿਆ ਨਹੀਂ ਸੀ ਹਲੇ।
ਆਪਾਂ ਹੀ ਟੱਪ ਗਏ ਇੱਧਰੋਂ।
ਨਹੀਂ, ਆਪਾਂ ਗਾਹਾਂ ਹੀ ਟੱਪਾਂਗੇ ਉੱਥੋਂ ਯਾਰ, ਔਖਾ।
ਗਾਹਾਂ ਦਾ ਔਖਾ ਹੁੰਦਾ ਆ ਵੇਖ।
ਚੱਲ ਫੇਰ ਟੱਪ। ਆਥਣੇ ਜੇ ਟ੍ਰੈਫਿਕ ਵਾਲੀ ਹੋ ਜਾਂਦੀ ਹੈ ਨਾ।
ਹੂੰ।
ਉਹ ਵੇ ਗੱਡੀਆਂ ਇੱਧਰ।
ਹਾਂਜੀ, ਤੇ ਇੱਥੋਂ ਖਾਵਾਂਗੇ ਆਪਾਂ ਚਾਚੇ ਕੋਲੋਂ ਰੋਟੀ। ਹਾਏ ਚਾਚਾ।
ਰੋਟੀਆਂ ਦਿਖਾ ਦੇ ਇੱਧਰ ਪਈਆਂ।
हाँ, ये रोटी एक रुपए की एक रोटी देता है चाचा।
ਆ ਪਈਆਂ ਰੋਟੀਆਂ ਦਿਖਾ ਦੇ।
ये पाकिस्तानी नहीं, कहाँ से आप? पाकिस्तानी। ये पाकिस्तानी चाचा अपना।
ਪਾਕਿਸਤਾਨ, ਲਹਿੰਦਾ ਪੰਜਾਬ।
ये लाइव वीडियो है या पीटी है, वीडियो है?
क्या?
वीडियो है या लाइव है?
YouTube vlog vlog.
हाँ।